ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਬਸਾਖੀ ਦੇ ਦਿਹਾੜੇ ਮੌਕੇ ਤੇ ਤਲਵੰਡੀ ਸਾਬੋ ਦੀ ਪਵਿੱਤਰ ਧਰਤੀ ਤੇ ਬਾਦਲਦਲ ਵੱਲੋਂ ਇੱਕ ਇਕੱਠ ਕੀਤਾ ਗਿਆ ਤੇ ਉਸ ਇਕੱਠ ਤੋਂ ਪਹਿਲਾਂ ਇੱਕ ਜਿਹੜਾ ਰੋਡ ਸ਼ੋ ਵੀ ਕੀਤਾ ਗਿਆ ਸੁਖਵੀਰ ਸਿੰਘ ਬਾਦਲ ਦੇ ਪ੍ਰਧਾਨ ਵਜੋਂ ਤੇ ਮੈਂ ਐਂ ਜਾਪਦਾ ਸੀ ਜਿਵੇਂ ਕੋਈ ਬਹੁਤ ਵੱਡੀ ਕੋਈ ਪ੍ਰਾਪਤੀ ਕਰਕੇ ਪਤਾ ਨਹੀਂ ਕਿਹੜੀ ਜੰਗ ਜਿੱਤ ਕੇ ਯਾ ਕੀ ਪੰਜਾਬ ਦੇ ਮਸਲੇ ਹੱਲ ਕਰਵਾ ਕੇ ਉਹ ਆਏ ਨੇ ਵੀ ਜਿਹੜਾ ਰੋਡ ਚੋਕ ਕੀਤਾ ਜਾ ਰਿਹਾ ਚਲੋ ਇਹ ਉਹਨਾਂ ਦੀ ਆਪਦੀ ਸਿਆਸੀ ਜੋ ਕੁਝ ਉਹਨਾਂ ਨੇ ਕਰਨਾ ਸੀ ਕੀਤਾ ਉਸ ਰੈਲੀ ਦੇ ਵਿੱਚ ਚਲੋ ਸਿਆਸੀ ਵੀ ਪਾਰਟੀਆਂ ਦੇ ਉੱਤੇ ਦੂਜਿਆਂ ਉੱਤੇ ਵਿਰੋਧੀਆਂ ਦੇ ਉੱਤੇ ਉਹਨਾਂ ਨੇ ਤੰਜ ਕਸਣੇ ਸੀ ਦੋਸ਼ ਲਾਉਣੇ ਸੀ ਸੁਭਾਵਕ ਸੀ ਚਲੋ ਸਾਨੂੰ ਉਹਤੇ ਵੀ ਕੋਈ ਇਤਰਾਜ਼ ਨਹੀਂ ਹਰ ਸਿਆਸੀ ਪਾਰਟੀ ਜਿਹੜੀ ਆਪਦੇ ਉਹਨਾਂ ਮੁੱਦੇ ਨੂੰ ਲੈ ਕੇ ਚੱਲਦੀ ਹੈ ਪਰ ਦੁੱਖ ਤੇ ਅਫਸੋਸ ਦੀ ਗੱਲ ਇਹ ਹੈ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਕੱਲ ਸਿੰਘ ਸੇਵਾਨਾਂ ਦੇ ਉੱਤੇ ਦੋਸ਼ ਲਾਈ ਉਹਨਾਂ ਦੀ ਜਿਹੜੀ ਹੈ ਹਰ ਪੱਖ ਤੋਂ ਕਦਰ ਕੁਸ਼ੀ ਕਰਨ ਦਾ ਯਤਨ ਕੀਤਾ ਇੱਥੋਂ ਦਾ ਕਹਿ ਕੇ ਵੀ ਸਿਕਿਉਰਿਟੀ ਦੇ ਵਾਸਤੇ ਜਿਹੜਾ ਸਿੰਘ ਸਮਾਨਾ ਨੇ ਜਿਹੜਾ ਸਾਰਾ ਕੁਝ ਸਿੱਖ ਕੌਮ ਨੂੰ ਦਾਤੇ ਲਾਇਆ ਤੇ ਇਹ ਉਹਨਾਂ ਦੀ ਇੱਕ ਸਿਆਸੀ ਸੋਚ ਦੇ ਦਿਵਾਲੀਆ ਬਣਦਾ ਇੱਕ ਮੁਜ਼ਹਰਾ ਉਹਨਾਂ ਨੇ ਕੀਤਾ ਤੇ ਮੈਂ ਨਹੀਂ ਕਿ ਸੋਚਿਆ ਵੀ ਸੋਚ ਸਕਦਾ ਸੀ ਵੀ ਕੋਈ ਲੀਡਰ ਇੰਨੇ ਨੀਵੇਂ ਪੱਧਰ ਤੇ ਜਾ ਸਕਦਾ ਹੈ ਇੰਨੇ ਨੀਵੇਂ ਪੱਧਰ ਦੀ ਸਿਆਸਤ ਕਰ ਸਕਦਾ ਹੈ ਕਿ ਜਿਹੜੇ ਸਾਡੇ ਧਾਰਮਿਕ ਆਗੂ ਨੇ ਉਹਨਾਂ ਤੇ ਵੀ ਜਿਹੜਾ ਹੈ ਆਪਦੀ ਸਿਆਸਤ ਵਾਸਤੇ ਦੋਸ਼ ਲਾਉਣ ਤੱਕ ਤੁਸੀਂ ਜਾ ਸਕਦੇ ਹੋ ਤੇ ਇਹ ਇਹ ਐਸ ਕਰਕੇ ਕਿਹਾ ਉਹਨਾਂ ਨੇ ਕਿ 2 ਤਰੀਕ ਨੂੰ ਜੋ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ ਸੀ ਉਹ ਉਹਨਾਂ ਨੂੰ ਜਿਹੜਾ ਪਸੰਦ ਨਹੀਂ ਸੀ ਆਹ ਲਾਂ ਕਿ ਜੇ ਸੱਚੇ ਦੇਖੀਏ ਤਾਂ ਉਹ ਜਿਹੜੇ ਫੈਸਲੇ ਸੀ ਉਹਦਾ ਜੇ ਸਭ ਤੋਂ ਵੱਧ ਫਾਇਦਾ ਕਿਸੇ ਵਾਸਤੇ ਸੀਗਾ ਦਸੂਬੀ ਸਿੰਘ ਬਾਦਲ ਨੂੰ ਸੀ ਪਰ ਇਹਨਾਂ ਨੇ ਚਲੋ ਉਹ ਗੱਲ ਨੂੰ ਨਹੀਂ ਸਮਝਿਆ ਤੇ ਅੱਜ ਸਿਰਫ ਉਸ ਫੈਸਲਿਆਂ ਤੋਂ ਭੱਜਣ ਵਾਸਤੇ ਇਹ ਜਿਹੜਾ ਹੈ ਦੋਸ਼ ਲਾ ਰਹੇ ਨੇ ਪਰ ਮੈਂ ਇੱਕ ਸੁਖਬੀ ਸਿੰਘ ਬਾਦਲ ਨੂੰ ਸਵਾਲ ਕਰਨਾ ਚਾਹੁੰਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਜਾਂ ਹਰੋ ਸਿੰਘ ਸਹਿਬਾਨ ਨੇ ਉਹਨਾਂ ਨੂੰ ਤਾਂ ਸਿਕਿਉਰਿਟੀ ਦੇਣੀ ਫੇਰ ਵੀ ਜਾਇਜ਼ ਹੈ ਕਿਉਂਕਿ ਉਹ ਸਿੱਖ ਕੌਮ ਦੇ ਆਗੂ ਨੇ ਉਹ ਅੱਜ ਇੱਕ ਪਾਰਟੀ ਦੀ ਗਵਾਈ ਨਹੀਂ ਬਲਕਿ ਪੂਰੇ ਕੌਮ ਦੀ ਗਵਾਈ ਕਰ ਰਹੇ ਨੇ ਪਰ ਮੈਂ ਪੁੱਛਣਾ ਚਾਹੁੰਨਾ ਹੈ ਵੀ ਜਿਹੜੇ ਤੁਹਾਡੇ ਨਵੇਂ ਰਿਸ਼ਤੇਦਾਰ ਬਣੇ ਨੇ ਉਹਨਾਂ ਨੇ ਘਰਾਂ ਤੇ ਗਾਰਡ ਕਿਸ ਖੁਸ਼ੀ ਚ ਲੱਗੀ ਐ ਕਿਹੜੇ ਸੌਦੇ ਤੁਸੀਂ ਕੀਤੇ ਨੇ ਵੀ ਉਹਨਾਂ ਦੇ ਘਰਾਂ ਦੇ ਉੱਤੇ ਅੱਜ ਗਾਰਡ ਜਿਹੜੀ ਹੈ ਸੁਰੱਖਿਆ ਵਾਸਤੇ ਲੱਗੀ ਐ ਉਹ ਨਾ ਤਾਂ ਕੋਈ ਸਿਆਸੀ ਆਗੂ ਨੇ ਨਾ ਧਾਰਮਿਕ ਆਗੂ ਨੇ ਸਿਰਫ ਇਸ ਕਰਕੇ ਵੀ ਤੁਹਾਡੇ ਰਿਸ਼ਤੇਦਾਰ ਨੇ ਤੇ ਇਹ ਕੀ ਸੌਦਾ ਤੁਸੀਂ ਕੀਤਾ ਦਿੱਲੀ ਦੇ ਨਾਲ ਜਿਹਦੇ ਤਹਿਤ ਇਹ ਸਾਰੀਆਂ ਉਹਨਾਂ ਨੂੰ ਸਹੂਤਾ ਮਿਲੀਆਂ ਨੇ ਇਹਦਾ ਜਵਾਬ ਕਿਸੁਬੀ ਸਿੰਘ ਨਾਲ ਦੇ ਸਕਦੇ ਨੇ ਫੇਰ ਉਹਨਾਂ ਨੇ ਦੋਸ਼ ਲਾਇਆ ਸੀ ਵੀ ਸਿੰਘ ਸਹਿਬਾਨ ਜਿਹੜਾ ਇਹਨਾਂ ਦੀ ਸੋਸ਼ਲ ਮੀਡੀਆ ਟੀਮ ਬੜਾ ਰੌਲਾ ਪਾਉਂਦੀ ਨਹੀਂ ਵਿਰਸਾ ਸਿੰਘ ਵਲਟੋਹਾ ਬੜਾ ਰੌਲਾ ਪਾਉਂਦੇ ਰਹੇ ਕਿ ਜੀ ਇਹ ਤਾਂ ਜੀ ਦਿੱਲੀ ਦੇ ਜਿਹੜੇ ਆਗੂ ਨੇ ਜਾਂ ਦਿੱਲੀ ਨੂੰ ਵਿਖਗੇ ਇਹ ਪਰ ਹੁਣ ਜਿਹੜੇ ਨਵੇਂ ਸਿੰਘ ਸਾਹਿਬ ਨੇ ਇਹਨਾਂ ਦੇ ਬੰਨੋ ਲਾਏ ਹੋਏ ਕੁਲਦੀਪ ਸਿੰਘ ਗੁਣਗੱਜ ਉਹ ਕੱਲ ਹਰਿਆਣੇ ਦੇ ਮੁੱਖ ਮੰਤਰੀ ਨੂੰ ਉਹਨਾਂ ਨੇ ਬੁਲਾ ਕੇ ਸਰੂਪਾ ਦਿੱਤਾ ਤੇ ਕੀ ਉਹ ਹੁਣ ਉਹਨਾਂ ਤੇ ਵੀ ਦੋਸ਼ ਲਾਉਣਗੇ ਵੀ ਇਹ ਵੀ ਕੇਂਦਰ ਨਾਲ ਨਾਲੇ ਹੋਏ ਨੇ ਸੋ ਆਪਦੇ ਨਿਜੀ ਮਫਾਦਿਆਂ ਨੂੰ ਤੁਸੀਂ ਜਿਹੜਾ ਹੈ ਆਪਦੇ ਇਹਨਾਂ ਵੱਡੇ ਅਹੁਦਿਆਂ ਨੂੰ ਤੁਸੀਂ ਵਰਤ ਰਹੇ ਹੋ ਇਹ ਚਾਹੁੰਦੇ ਸੀ ਅਸਲ ਚ ਸੱਚੇ ਹੈ ਕਿ ਇਹ ਚਾਹੁੰਦੇ ਸੀ ਵੀ ਗਿਆਨੀ ਗੁਰੂਬਚਨ ਸਿੰਘ ਵਾਂਗੂ ਜਿਹੜੇ ਸਾਡੇ ਸਿੰਘ ਸਹਿਮਾਨ ਨੇ ਉਹ ਸਾਡੇ ਹੁਕਮ ਮੰਨਣ ਤੇ ਇਹਨਾਂ ਦੀ ਮਰਜ਼ੀ ਕਰਨ ਉਹਨਾਂ ਨੇ ਨਹੀਂ ਮੰਨੇ ਤੇ ਅੱਜ ਇਸ ਪੱਧਰ ਦੀ ਨੀਵੀਂ ਸਿਆਸਤ ਦੇ ਉੱਤੇ ਆਏ ਨੇ ਕਿ ਇਹਨਾਂ ਨੇ ਸਿੰਘ ਸਹਿਮਾਨਾਂ ਤੇ ਐਡੇ ਵੱਡੇ ਚਾਮ ਲਾਏ ਤੇ ਮੈਂ ਇਹ ਗੱਲ ਕਹਿ ਸਕਦਾ ਕਿ ਇਹ ਜੋ ਤੁਸੀਂ ਗਲਤੀਆਂ ਕੀਤੀਆਂ ਨੇ ਜਾਂ ਜੋ ਕੁਝ ਇਹ ਤੁਸੀਂ ਅੱਜ ਕਰ ਰਹੇ ਹੋ ਇਹਨਾਂ ਲੇਖਾ ਝੋਖਾ ਤੁਹਾਨੂੰ ਦੇਣਾ ਪੈਣਾ ਠੀਕ ਹੈ ਸਿਆਸੀ ਲੜਾਈ ਲੜੋ ਸਿਆਸੀ ਵਿਰੋਧੀਆਂ ਦੇ ਖਿਲਾਫ ਲੜਾਈ ਲੜੋ ਉਹ ਕੁਝ ਕੋਈ ਨਹੀਂ ਰੋਕਦਾ ਸਾਡੇ ਖਿਲਾਫ ਵੀ ਤੁਸੀਂ ਤੁਸੀਂ ਬੋਲੋ ਤੁਹਾਡੇ ਹੋਰ ਜਿਹੜੇ ਆਗੂ ਬੋਲਣ ਤੁਹਾਡੇ ਸੋਸ਼ਲ ਮੀਡੀਆ ਬੋਲਣ ਸਾਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਪਰ ਜਦ ਸਾਡੇ ਸਿੰਘ ਸੇਵਾਦਾਰਾਂ ਨੂੰ ਜਾਂ ਸਾਡੇ ਧਾਰਮਿਕ ਆਗੂਆਂ ਨੂੰ ਜਦ ਤੁਸੀਂ ਇਹ ਜੀ ਦੋਸ਼ ਲਾਉਨੇ ਹੋ ਤਾਂ ਸਿੱਖ ਕੌਮ ਨੇ ਕਦੇ ਤੁਹਾਨੂੰ ਮਾਫ਼ ਨਹੀਂ ਕਰਨਾ ਤੇ ਇਹ ਗੱਲ ਵੀ ਸਾਬਤ ਹੋ ਗਈ ਵੀ ਜੋ ਤੁਹਾਡੀ ਮਾਨਸਿਕ ਦਿਵਾਲੀਆਪਨ ਜੋ ਇਹਨਾਂ ਬਿਆਨਾਂ ਚੋਂ ਤੁਹਾਡੇ ਚੋਂ ਸਾਫ਼ ਚਲਕਦਾ ਹੈ ਤੁਹਾਡੀ ਕਵਰਾਹਟ ਲੋਕਾਂ ਵੱਲੋਂ ਤੁਹਾਨੂੰ ਨਕਾਰਿਆ ਜਾਣਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਵਰਾਹਟ ਵਿੱਚ ਬਦਲ ਗਈਆਂ ਤੇ ਉਹ ਕਵਰਾਹਟ ਕੱਲ ਦੀ ਰੈਲੀ ਚੋਂ ਸਾਫ਼ ਚਲਕ ਰਹੀ ਸੀ ਸੋ ਇਹਨਾਂ ਜੋ ਕੁਝ ਕਿਹਾ ਗਿਆ ਹੈ ਖਾਸ ਤੌਰ ਤੇ ਸਿੰਘ ਸੇ ਮਾਨਾ ਬਾਰੇ ਉਹਦਾ ਅਸੀਂ ਜਿਹੜਾ ਹੈ ਬਹੁਤ ਸਖਸ਼ ਸ਼ਬਦਾਂ ਵਿੱਚ ਉਹਦਾ ਮੈਂ ਗੰਡਨ ਕਰਦਾ ਤੇ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਨੂੰ ਇਕੱਠੇ ਹੋ ਕੇ ਜੋ ਨਮੀ ਸਿੰਘ ਸਹਿਮਾਨ ਨੇ ਦਿਸ਼ਾ ਦਿੱਤੀ ਹੈ ਅਕਾਲੀ ਦਲ ਦੀ ਮੋਢ ਸਜੀਤੀ ਵਾਸਤੇ ਉਹਦੇ ਵਿੱਚ ਤੁਸੀਂ ਸਾਰੇ ਰਲ ਕੇ ਸਹਿਯੋਗ ਦਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ